SAT SAHIB ਜੀ। DALLEWAL TV ਵੇਖ ਰਹੇ ਸਾਰੇ ਹੀ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਇਹਨਾਂ ਦਿਨਾਂ ਵਿੱਚ ਲੱਖਾਂ ਦੀ ਤਾਦਾਦ ਵਿੱਚ ਜੋ ਸ਼ਰਧਾਲੂ ਨੇ, ਉਹ ਹਰਿਦੁਆਰ ਵਿਖੇ ਕਾਵੜ ਲੈਣ ਲਈ ਜਾ ਰਹੇ ਨੇ ਤੇ ਇਸ ਵਿਸ਼ੇਸ਼ ਮੌਕੇ ਤੇ ਹਰਿਦੁਆਰ ਵਿਖੇ ਜੋ ਸਤਿਗੁਰ ਰਾਜਗੁਰੂ ਜੀ ਮਹਾਰਾਜ ਅਤੇ ਸਤਿਗੁਰ ਗੰਗਾਨੰਦ ਮਹਾਰਾਜ ਜੀ ਦੇ ਨਾਂ ਤੇ ਬਣਿਆ ਹੋਇਆ ਆਸ਼ਰਮ ਹੈ, ਉੱਥੇ ਸਾਰੇ ਹੀ ਕਾਵੜ ਯਾਤਰੀਆਂ ਲਈ ਰਹਿਣ ਸਹਿਣ ਅਤੇ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ ਹੈ ਅਤੇ ਹੋਰ ਵੀ ਬਹੁਤ ਸਾਰੀਆਂ ਜੋ ਤਿਆਰੀਆਂ ਨੇ, ਉਹ ਇਸ ਧਾਮ ਤੇ ਚੱਲ ਰਹੇ ਨੇ।
ਮੋਇਆਂ ਦੇ ਵਿੱਚ ਜਾਨ ਜੋ ਪਾ ਗਏ, ਟਰੈਕਟਰ ਡੀਜ਼ਲ ਬਿਨਾਂ ਚਲਾ ਗਏ, ਟਰੈਕਟਰ ਡੀਜ਼ਲ ਬਿਨਾਂ ਚਲਾ ਗਏ। ਦੁਨੀਆ ਫਿਰਦੀ ਗੁਰਾਂ ਨੂੰ ਲੱਭਦੀ, ਮੇਰੀ ਆਵਾਜ਼ ਮਾਰੀ ਤੋਂ ਆ ਗਏ, ਮੇਰੀ ਆਵਾਜ਼ ਮਾਰੀ ਤੋਂ ਆ ਗਏ। ਸਤ ਲੋਕ ਧਾਮ ਦੀ ਪੂਰੇ ਜੱਗ ਵਿੱਚ ਉੱਚੀ ਸ਼ਾਨ ਐ। ਨਾ ਮੈਨੂੰ ਮੰਗਣੇ ਦੀ ਕੋਈ ਲੋੜ, ਗੁਰੂ ਮੇਰਾ ਜਾਣੀ ਜਾਣ ਐ। ਕੁੰਡੇ ਵਾਲਿਆ ਤੇਰੇ ਜਿੰਨਾ ਨਾ ਸਾਨੂੰ ਕਿਸੇ ਤੇ ਮਾਣ ਐ। ਕੁੰਡੇ ਵਾਲਿਆ ਤੇਰੇ ਜਿੰਨਾ ਨਾ ਸਾਨੂੰ ਕਿਸੇ ਤੇ।
ਇਹਨਾਂ ਸਾਰੇ ਕੰਮਾਂ ਦਾ ਅਸੀਂ ਜਾਇਜ਼ਾ ਲਵਾਂਗੇ ਸਤਲੋਕ ਧਾਮ ਰੱਤੇਵਾਲ ਦੇ ਮੁੱਖ ਸੇਵਾਦਾਰ ਸ਼੍ਰੀ ਵਾਸਦੇਵ ਭੂਮਲਾ ਜੀ ਤੋਂ।
ਕਾਵੜ ਵਾਲਿਆਂ ਨੂੰ ਮੁੱਖ ਰੱਖਦੇ ਹਾਂ, ਕਿਉਂਕਿ ਕਾਵੜ ਯਾਤਰਾ ਹੁਣ ਆ ਰਹੀ ਹੈ ਭੋਲੇਨਾਥ ਦੀ, ਜਿਹਦੇ ਕਰਕੇ ਹਰਿਦੁਆਰ ਦੇ ਵਿੱਚ ਆਸ਼ਰਮ ਦੇ ਵਿੱਚ ਜਿਹੜੀ ਸੇਵਾ ਹੈ ਸੰਗਤ ਵੱਲੋਂ ਚੱਲ ਰਹੀ ਹੈ, ਜਿਹਦਾ ਪੇਂਟ ਕਰਾਇਆ, ਟੂਟੀਆਂ ਲਵਾਈਆਂ ਜਾਂ ਫਲੈਸ਼ਾਂ ਠੀਕ ਕਰਾਈਆਂ ਜਾਂ ਹੋਰ ਵੀ ਸੁਵਿਧਾ, ਪੱਖੇ ਸਾਰੇ ਲਵਾਏ ਜਿਹੜੇ ਹੈਗੇ ਆ, ਇਹ ਸਾਰੀ ਸੁਵਿਧਾ ਕਰਕੇ ਜਿਹੜਾ ਹੈਗਾ ਇਹ 15 ਦਿਨ ਤੋਂ ਇੱਥੇ ਜਿਹੜਾ ਸੇਵਾ ਚੱਲ ਰਹੀ ਹੈ। ਸੋ ਇਸ ਕਰਕੇ ਸੰਗਤ ਦੀ ਸੁਵਿਧਾ ਵਾਸਤੇ ਇਹ ਸਾਰਾ ਕੁਝ ਜਿਹੜਾ ਸਾਰੇ ਉਪਰਾਲੇ ਜਿਹੜੇ ਕੀਤੇ ਹੈ ਔਰ ਹੋਰ ਵੀ ਅੱਗੇ ਇੱਦਾਂ ਚੱਲਦੇ ਰਹਿਣਗੇ। ਅੱਗੇ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵੱਡੀ ਅਸੀਂ ਜਿਹੜੀ ਪਾਣੀ ਵਾਲੀ ਟੈਂਕੀ ਬਣਾ ਰਹੇ ਹਾਂ ਤੇ RCC ਦੀ, ਉਹਦੇ ਨਾਲ ਹੋਰ ਵੀ ਸੁਵਿਧਾ ਹੋਊਗੀ। ਸੋ ਇਸ ਕਰਕੇ ਮਹਾਰਾਜਿਆਂ ਦੀ ਕਿਰਪਾ ਬਣੀ ਰਹੇ, ਮੇਰੇ ਸਤਿਗੁਰ ਖੁੰਡੇ ਵਾਲਿਆਂ ਦੀ, ਸਤਿਗੁਰ ਭੂਰੀ ਵਾਲਿਆਂ ਦੀ, ਸਤਿਗੁਰ ਰਕਬੇ ਵਾਲਿਆਂ ਦੀ, ਬੰਦੀ ਛੋੜ ਦੀ, ਉਹਨਾਂ ਦੀ ਕਿਰਪਾ ਦੇ ਨਾਲ ਹੀ ਜਿਹੜਾ ਇਹ ਸਾਰਾ ਕੁਝ ਹੋ ਰਿਹਾ ਔਰ ਉਹੀ ਕਰ ਰਹੇ ਹਾਂ। ਅਸੀਂ ਤਾਂ ਇੱਕ ਐਵੇਂ ਬਹਾਨਾ ਮੂਹਰੇ ਹੋਏ ਹੈ, ਸਾਡੇ ਵਾਸਤੇ ਤਾਂ ਕੁਝ ਨਹੀਂ ਹੈ। ਅਸੀਂ ਤਾਂ ਇੱਕ ਸੇਵਾ ਭਾਵਨਾ ਲੈ ਕੇ ਆਏ ਹਾਂ। ਬਾਕੀ ਰਹੀ ਗੱਲ ਇਸ ਬਿਲਡਿੰਗ ਦੀ, ਬਿਲਡਿੰਗ ਦਾ ਜਿਹੜਾ ਹਾਲ ਬਹੁਤ ਖਸਤਾ ਸੀਗਾ, ਇਹਦੀ ਰਿਪੇਅਰਿੰਗ ਵੀ ਕਰਾਈ ਅਤੇ ਇਹਦੀ ਵੀ ਰਿਪੇਅਰਿੰਗ ਕਰਾਈ। ਕਰਾਉਣ ਤੋਂ ਬਾਅਦ ਜਿਹੜਾ ਸਾਰਾ ਕੁਝ ਜੱਚ ਰਿਹਾ। ਬਾਕੀ ਅੱਗੇ ਅਸੀਂ ਜਿਹੜੇ ਹੋਰ ਹੈਗੇ ਆ ਜਿਹੜੇ ਕਮਰੇ ਹੈ, ਉਹ ਸਾਰੇ ਕਮਰੇ ਜਿਹੜੇ ਹੋਰ ਵੀ ਨਵੇਂ ਬਣਾਉਣ ਜਾ ਰਹੇ ਹਾਂ। ਕਾਵੜ ਤੋਂ ਬਾਅਦ ਜਿਹੜੀ ਕਮਰਿਆਂ ਦੀ ਉਸਾਰੀ ਦਾ ਕੰਮ ਚਾਲੂ ਕਰ ਦੇਣਾ। ਬਾਕੀ ਆਉਣ ਵਾਲੀ ਸੰਗਤ ਨੂੰ, ਸੇਵਾਦਾਰਾਂ ਨੂੰ, ਮਹਾਂਪੁਰਸ਼ਾਂ ਨੂੰ ਹਰਿਦੁਆਰ ਧਾਮ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਊਗੀ ਕਿਸੇ ਵੀ ਤਰ੍ਹਾਂ ਦੀ। ਹਰ ਇੱਕ ਸੁਵਿਧਾ ਜਿਹੜੀ ਹੈ ਉਹਨਾਂ ਨੂੰ ਮਿਲੂਗੀ। ਜੇ AC ਵਾਲੇ ਵੀ ਕਮਰੇ ਚਾਹੀਦੇ ਹੋਏ ਤਾਂ AC ਵਾਲੇ ਕਮਰੇ ਵੀ ਦੇਵਾਂਗੇ ਸਾਰਿਆਂ ਨੂੰ। ਸੋ ਇਸ ਕਰਕੇ ਮੇਰਾ ਸਤਿਗੁਰ ਮਿਹਰ ਬਣਾ ਕੇ ਰੱਖੇ, ਇੱਦਾਂ ਹੀ ਆਪਣਾ ਹੱਥ ਰੱਖੇ, ਆਸ਼ੀਰਵਾਦ ਰੱਖੇ, ਆਪਣਾ ਤਾਕਤ ਬਖਸ਼ੇ ਕਿ ਅਸੀਂ ਅੱਗੇ ਤੋਂ ਅੱਗੇ ਕੰਮ ਜਿਹੜੇ ਕਰਦੇ ਰਹੀਏ। SAT SAHIB, SAT SAHIB, SAT SAHIB.